ਅੱਸੀ ਸੋਲਾਂ ਸੱਤ ਸੌ ਦਸ। ਮੈਂ ਰਿਪੀਟ ਕਰ ਦਿੰਦਾ ਜੀ, ਪਚਾਸੀ ਪੰਜ ਸੌ ਅੱਸੀ ਸੋਲਾਂ ਸੱਤ ਸੌ ਦਸ।
ਹੈਲੋ, ਅੱਜ ਦੇ ਸੈਮੀਨਾਰ ਦਾ ਵਿਸ਼ਾ ਸੀ ਨਵੇਂ ਕਾਨੂੰਨਾਂ ਸੰਬੰਧੀ ਜਾਣਕਾਰੀ ਅਤੇ ਨਸ਼ਿਆਂ ਦੇ ਖਿਲਾਫ। ਅੱਜ ਦਾ ਸੈਮੀਨਾਰ ਨਵੇਂ ਕਾਨੂੰਨਾਂ ਸੰਬੰਧੀ ਜਾਣਕਾਰੀ ਤੇ ਨਸ਼ਿਆਂ ਖਿਲਾਫ ਸੈਮੀਨਾਰ। ਤੇ ਮੈਨੂੰ ਪਿੱਛੋਂ ਹਦਾਇਤ ਹੋਈ ਕਿ ਨਵੇਂ ਕਾਨੂੰਨਾਂ ਸੰਬੰਧੀ ਤੁਸੀਂ ਨਾ ਬੋਲੋ। ਪਤਾ ਨਹੀਂ ਕੀ ਗੱਲ ਹੈ, ਜਦੋਂ ਵਿਸ਼ਾ ਹੀ ਅੱਜ ਦਾ ਸੈਮੀਨਾਰ ਹੈ ਨਵੇਂ ਕਾਨੂੰਨਾਂ ਸੰਬੰਧੀ ਜਾਣਕਾਰੀ ਤੇ ਨਸ਼ਿਆਂ ਖਿਲਾਫ, ਤੇ ਮੈਨੂੰ ਸਟੇਜ ਤੋਂ ਕਿਹਾ ਜਾ ਰਿਹਾ ਕਿ ਅਫਸਰ ਸਾਹਿਬ ਆਏ ਆ ਤੇ ਉਹ ਜਾਣਕਾਰੀ ਦੱਸਣਗੇ। ਜਦੋਂ ਸੈਮੀਨਾਰ ਹੀ ਸਾਡਾ ਨਵੇਂ ਨਵੇਂ ਕਾਨੂੰਨਾਂ ਸੰਬੰਧੀ ਜਾਣਕਾਰੀ ਤੇ ਨਸ਼ਿਆਂ ਖਿਲਾਫ ਹੈ, ਤੇ ਉਹਦੇ ਤੇ ਫਿਰ ਸਾਨੂੰ ਇੰਨੀ ਪਬਲਿਕ ਇਕੱਠੀ ਕੀਤੀ ਹੈ, ਇੰਨੇ ਲੋਕ ਸਮਾਂ ਕੱਢ ਕੇ ਆਏ ਆ, ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਜਾਂ ਤਾਂ ਸੈਮੀਨਾਰ ਨਹੀਂ ਲਾਉਣਾ ਚਾਹੀਦਾ। ਮੈਂ ਤਾਂ ਸਮਝਦਾ ਸੈਮੀਨਾਰ ਨਹੀਂ ਲਾਉਣਾ ਚਾਹੀਦਾ। ਸਾਥੀਓ, ਇਹ ਜਿਹੜਾ ਸਾਨੂੰ ਅਧਿਕਾਰ ਮਿਲਿਆ ਸੰਵਿਧਾਨ ਦੇ ਵਿੱਚ, ਬੜੇ ਵੱਡੇ ਸੰਘਰਸ਼ ਹੋਏ ਆ ਧਰਤੀ ਤੇ, ਯੁੱਧ ਹੋਏ ਆ, ਆਜ਼ਾਦੀਆਂ ਇੱਦਾਂ ਨਹੀਂ ਮਿਲੀਆਂ। ਪ੍ਰਾਚੀਨ ਸਮੇਂ ਦੇ ਵਿੱਚ right to equality, right to liberty ਤੇ ਰਾਈਟ ਟੂ ਪ੍ਰਾਪਰਟੀ ਸਾਰੇ ਲੋਕਾਂ ਨੂੰ ਹੀ। ਜਿਉਂ-ਜਿਉਂ ਧਰਤੀ ਤੇ ਲਾਲਚ ਵਧਿਆ, ਅਮੀਰ ਤੇ ਗਰੀਬ ਗਰੁੱਪ ਬਣੇ, ਯੁੱਧ ਹੋਏ, ਮੂਵਮੈਂਟ ਚਲੇ ਤੇ ਇੱਕ ਸੋਸ਼ਲ ਕੰਟਰੈਕਟ ਥਿਊਰੀ ਹੋਈ ਜਿਹਦੇ ਤੋਂ ਕਾਨੂੰਨਾਂ ਦੀ ਸ਼ੁਰੂਆਤ ਹੋਈ। ਬੜੇ ਲੰਬੇ ਸਮੇਂ ਦੀ ਗੱਲ ਆ, ਕਾਨੂੰਨ ਕਿੱਥੋਂ ਬਣੇ? Social contract theory. ਮੈਨੂੰ ਉਦੋਂ ਬੜਾ ਗੁੱਸਾ ਆਉਂਦਾ ਜਦੋਂ ਸਟੇਜ ਦੇ ਉੱਤੇ ਜਾਂ ਤੇ ਲੱਗਣੇ ਨਹੀਂ ਚਾਹੀਦੇ ਸੈਮੀਨਾਰ। ਮੈਂ ਡੀਐਸਪੀ ਸਾਹਿਬ ਨੂੰ ਬੇਨਤੀ ਕਰਦਾ, ਲੱਗਣੇ ਨਹੀਂ ਚਾਹੀਦੇ। ਜੇ ਲੱਗਣੇ ਤਾਂ ਉਹਦੇ ਬਾਰੇ ਫਿਰ ਜਿਹੜੇ ਬੁਲਾਰੇ ਆ ਉਹਨਾਂ ਨੂੰ ਬੋਲਣ ਦੇਣਾ ਚਾਹੀਦਾ। ਮੈਂ ਆਪਣੇ ਮਾਣ ਨਹੀਂ ਕਰਦਾ, ਮੈਨੂੰ ਭਾਵੇਂ ਥੱਲੇ ਵੀ ਕੋਈ ਬਿਠਾ ਦਿਓ। ਮੈਂ ਪੋਲੀਟੀਕਲ ਸਾਇੰਸ ਦੀ ਐਮਏ ਹਾਂ, ਬੀਐਡ ਹਾਂ, ਐਨਟੀਟੀ ਦੀ ਹਾਂ, ਲਾਅ ਦਾ ਕੋਰਸ ਕਰਦਾ ਪਿਆ। ਉਹ ਇੰਨਾ ਸਮਾਂ ਕੱਢ ਕੇ ਇੰਨੀਆਂ ਕੁਰਸੀਆਂ ਲਾਈਆਂ, ਕੋਈ ਦਸ ਮਿੰਟ ਦੱਸੀਏ ਤਾਂ ਸਹੀ। ਮੈਂ ਫਿਰ ਵੀ ਅੱਗੇ ਵੀ ਹਦਾਇਤ ਕਰਾਂਗਾ ਸਾਰੇ ਬੁਲਾਰਿਆਂ ਨੂੰ, ਜਦੋਂ ਵੀ ਅੱਗੇ ਆਉਣ ਵਾਲੇ ਸਮੇਂ 'ਚ ਵੀ ਜੇ ਤਾਂ ਨਾ ਨੇ ਗੱਲ ਦਾ ਵੈਲਿਊ ਨਾ ਹੋਏ ਫਿਰ ਨਹੀਂ ਸੁਣਨੀ ਚਾਹੀਦੀ। ਫਿਰ ਮੈਂ ਆਪ ਹੀ ਮੰਚ ਤੋਂ ਕਹਿੰਦਾ ਕਿ ਨਹੀਂ, ਇੱਦਾਂ ਨਹੀਂ, ਅਸੀਂ ਜ਼ਿਆਦਾ ਕੀਮਤੀ ਸਮਾਂ ਲੈ ਗਏ ਹਾਂ। ਮੈਂ ਆਪਣੇ ਸਰੋਤਾਗਣ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਮਾਂ ਕੱਢ ਕੇ ਇੱਥੇ ਇੰਨਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਨਾ, ਉਹਨਾਂ ਦਾ ਮੈਂ ਸਭ ਤੋਂ ਵੱਧ ਧੰਨਵਾਦ ਕਰਦਾ। ਨਾਲ ਹੀ ਮਾਨਯੋਗ ਡੀਐਸਪੀ ਸਾਹਿਬ, ਐਸਐਚਓ ਸਾਹਿਬ, ਇਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਗੱਲ ਕਰਦਾ ਪਿਆ ਸੀ ਕਿ ਸੋਸ਼ਲ ਕੰਟਰੈਕਟ ਥਿਊਰੀ ਜਦੋਂ ਹੋਈ ਤੇ ਕਾਨੂੰਨਾਂ ਦੀ ਸ਼ੁਰੂਆਤ ਹੋਈ। ਪਹਿਲੋਂ ਜਿਹੜੇ ਤਗੜੇ ਗਰੁੱਪ ਸੀ ਉਹ ਮਾੜੇ ਲੋਕਾਂ ਤੇ ਪਿੰਡਾਂ ਤੇ ਹਮਲੇ ਕਰਨੇ ਸ਼ੁਰੂ ਕਰਤੇ ਤੇ ਲੋਕਾਂ ਨੇ ਬਹਿ ਕੇ ਇੱਕ ਸੋਸ਼ਲ ਕੰਟਰੈਕਟ ਥਿਊਰੀ ਬਣਾਈ ਤੇ ਨਾਲ ਹੀ ਆਪਣੇ ਇੱਕ ਰਾਜਾ ਬਣਾਇਆ। ਰਾਜਾ ਬਣਾਇਆ ਰਾਜਾ ਉਦੋਂ ਹੀ head of legislature, head of executive ਤੇ ਹੈੱਡ ਆਫ ਜੁਡੀਸ਼ਰੀ। ਮੇਰਾ ਕਹਿਣ ਦਾ ਮਤਲਬ ਹੈ, ਕਾਨੂੰਨ ਵੀ ਉਹ ਬਣਾਉਂਦਾ ਸੀ, ਲਾਗੂ ਵੀ ਉਹ ਕਰਦਾ ਸੀ ਤੇ ਫੈਸਲੇ ਵੀ ਉਹ ਕਰਦਾ ਸੀ। ਜਦੋਂ ਜਦੋਂ ਤਾਨਾਸ਼ਾਹੀ ਹੁਕਮ ਹੋਣੇ ਸ਼ੁਰੂ ਹੋ ਗਏ ਤਾਂ ਉਹਦੇ ਖਿਲਾਫ ਬਗਾਵਤਾਂ ਸ਼ੁਰੂ ਹੋਈਆਂ, ਇੰਡਸਟਰੀ ਰੈਵੋਲੂਸ਼ਨ ਆਈ, ਇੰਪੀਰੀਅਲਿਜ਼ਮ ਆਇਆ, ਕਲੋਨੀਅਲਿਜ਼ਮ ਆਇਆ। ਇੰਡੀ- ਇੰਡਸ- ਜਦੋਂ ਇੰਡਸਟਰੀਅਲਾਈਜੇਸ਼ਨ ਆਈ ਤੇ ਕਾਨੂੰਨਾਂ ਦੀ ਪੰਡ ਉਦੋਂ ਵੀ ਬੰਨੀ ਗਈ। ਬੰਨਣ ਤੋਂ ਬਾਅਦ ਸਾਡੇ ਦੇਸ਼ ਦੇ ਉੱਤੇ ਅੰਗਰੇਜ਼ਾਂ ਦਾ ਜਿਹੜਾ ਰਾਜ ਸੀ ਤੇ।